ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਔਸਰ ਵੱਛੀ ਸੇਲ ਲਈ ਲੈ ਕੇ ਆਏ ਹਾਂ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਹਾਂ ਬਾਈ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਸੇਲ ਕਰ ਰਿਹਾ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਜੀ ਤੋਂ ਡਿਟੇਲ। ਆਜੋ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਕਿਵੇਂ, ਠੀਕ ਹੋ ਜੀ?
ਠੀਕ ਠਾਕ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਦਰਸ਼ਨ ਸਿੰਘ ਜੀ, ਪਿੰਡ ਮੌੜ ਨਾਭਾ, ਇੱਧਰ ਪੱਖੋ ਕੈਂਚੀਆਂ।
ਠੀਕ ਹੈ ਜੀ।
ਇੱਧਰ ਤਪਾ ਨੇੜੇ ਆ ਜੀ।
ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ ਪੈਂਦੀ ਹੈ।
ਜ਼ਿਲ੍ਹਾ ਬਰਨਾਲਾ ਤਹਿਸੀਲ ਤਪਾ ਜੀ, ਹਾਂਜੀ।
ਨੇੜੇ ਨੇੜੇ ਮਤਲਬ ਮੰਨ ਕੇ ਚੱਲੋ ਆਪਣਾ ਕੀ ਪੈ ਜਾਂਦਾ ਰਸਤਾ ਇਹ?
ਨੇੜੇ ਢੱਲਵਾਂ ਆਪਾਂ ਨੂੰ ਨੇੜੇ ਪੈ ਜਾਂਦਾ, ਇੱਧਰ ਪੱਖੋ ਕੈਂਚੀਆਂ ਨੇੜੇ ਪੈ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਆਪਣਾ।
9464224591।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਵੱਛੀ ਦੇਖ ਰਹੇ ਹਾਂ ਸਾਹਮਣੇ, ਆਪਣੇ ਘਰ ਦੀ ਹੋਈ ਹੈ ਜੀ?
ਹਾਂਜੀ, ਆਪਣੇ ਘਰ ਦੀ ਵੱਛੀ ਹੈ ਜੀ।
ਕਿੰਨੇ ਕੁ ਮਹੀਨਿਆਂ ਦੀ ਉਮਰ ਹੈ ਜੀ?
ਇਹ 12 ਕੁ ਮਹੀਨਿਆਂ ਦੀ ਹੈ ਜੀ।
12 ਮਹੀਨਿਆਂ ਦੀ ਇਹਦੀ ਏਜ ਆ।
ਹਾਂਜੀ।
ਤੇ ਹਜੇ ਟੀਕਾ ਟੂਕਾ?
ਟੀਕਾ ਨਹੀਂ ਲੈਤਾ ਜੀ ਹਜੇ।
ਠੀਕ ਆ ਜੀ।
ਹਾਂਜੀ, ਹਾਂ।
ਟੀਕਾ ਨਹੀਂ ਲੈਤਾ ਤੇ ਬਾਕੀ ਆਪਣੇ ਘਰ ਦੀ ਹੋਈ ਆ ਜਾਂ?
ਘਰ ਦੀ ਆ ਜੀ, ਹਾਂਜੀ, ਹਾਂ।
ਠੀਕ ਆ, ਤੇ ਕੀ ਰਿਕਾਰਡ ਆ ਜੀ ਇਹਦੀ ਮਾਂ ਦਾ?
ਇਹਦੀ ਮਾਂ ਦਾ ਰਿਕਾਰਡ ਜੀ 20 ਲੀਟਰ ਦਿੱਤਾ ਜੀ ਇਹਦੀ ਮਾਂ ਦੇ।
ਠੀਕ ਆ।
ਹਾਂਜੀ।
ਆਪ ਇਹ ਕਿਹੜੇ ਸੀਮਨ ਦੇ ਆ, ਪਤਾ ਜੀ ਕੁਛ?
50 062 ਦੀ ਆ ਜੀ।
50 0।
ਹਾਂਜੀ, ਹਾਂ।
ਬਾਕੀ ਬਈ ਆਪਾਂ ਕੱਦ ਚੈੱਕ ਕਰਾਣਾ, 12 ਮਹੀਨਿਆਂ ਦੀ ਕੱਦ ਲੱਗਦਾ ਨਹੀਂ ਹਨਾ ਉਸ ਹਿਸਾਬ ਨਾਲ ਵੀ ਇੰਨੀ ਪਲੀ ਵੀ ਹੈਗੀ।
ਹਾਂਜੀ, ਹਾਂ।
ਛੋਟੀ ਪਾਲੀ ਸੇਵਾ ਤੇ ਪਾਲੀ ਲੱਗਦੀ।
ਹਾਂਜੀ, ਹਾਂ, ਘਰੋਂ ਪਾਲੀ ਵੀ ਹੈ ਪੂਰੀ ਵਧੀਆ ਸ਼ੌਂਕ ਨਾਲ।
ਫੇਸ ਬਾਈ ਆਪਾਂ ਚੈੱਕ ਕਰਾਣਾ ਨੇੜੇ ਤਾਂ ਮੈਂ ਕਹਿਣਾ ਕਿਆ ਬਾਤਾਂ, ਛੋਟਾ ਜਿਹਾ ਮੂੰਹ ਹੀ ਹੈ ਜੀ ਹਨਾ ਜਮਾ।
ਹਾਂਜੀ, ਹਾਂਜੀ, ਹਾਂ।
ਜੇ ਆਪਾਂ ਗੱਲ ਕਰੀਏ ਫੁੱਲ ਬਰੀਡ ਆ ਜਰਸੀ ਜਿਹਨੂੰ ਆਪਾਂ ਕਹੀਏ, ਅਸਲ ਜਰਸੀ ਹੈ ਨਾ।
ਹਾਂਜੀ, ਹਾਂ, ਚਾਰ ਹੀ ਥਣ ਆ ਜੀ, ਕੋਈ ਫੋੜ ਸੰਗ ਨਹੀਂ।
ਠੀਕ ਹੈ ਜੀ।
ਹਾਂਜੀ, ਹਾਂ।
ਆਪਾਂ ਥਣ ਨੇੜੇ ਤੋਂ ਚੈੱਕ ਕਰਵਾਣਾ, ਥਣ ਬਾਈ ਬਹੁਤ ਚੰਗਾ ਲੱਗਿਆ ਵਾਗਾ। ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਾ, ਗੱਭਣਾਂ ਵਰਗੀ ਝੋਲੀ ਤਾਂ ਹੋਣਾ ਜੀ।
ਹਾਂਜੀ, ਹਾਂ।
ਖੋਲ ਦੋ ਜੀ, ਤੋਰ ਦੋ ਖੋਲ ਕੇ।
ਬਸ।
ਥੋੜਾ ਜਿਹਾ ਮੇਰੇ ਕੈਮਰੇ ਜ਼ਰੂਰ ਜੱਕਦੀ ਜ਼ਰੂਰ ਆ ਬਾਈ, ਕਿਉਂਕਿ ਬਾਈ ਨੇ ਕਿਹੜਾ ਕਦੇ ਬਾਹਰ ਕੱਢਿਆ।
ਹਾਂਜੀ, ਹਾਂ।
ਤੋਰ ਦੋ ਬਾਈ ਇਧਰ ਨੂੰ ਲੰਮੀ।
ਹਾਂਜੀ।
ਖੜਨੀ ਖੁੜਨੀ ਬਾਈ, ਤੋਰਾ ਤਾਰਾ ਨਾ ਵੱਛੀ ਦਾ ਮੈਂ ਕਹਿਣਾ ਕਿਆ ਬਾਤ ਹੈ। ਤੋਰ ਦੋ ਜੀ ਲੰਮੀ। ਲੰਮੀ ਲੰਮੀ ਬਹੁਤ ਆ ਜੀ ਹਨਾ।
ਹਾਂਜੀ, ਹਾਂ, ਬਹੁਤ ਵਧੀਆ ਜੀ।
ਬਾਕੀ ਝੋਲੀ ਠੀਕ ਹੈ ਜੀ।
ਪੂਰੇ ਸ਼ੌਂਕ ਨਾਲ ਪਾਲੀ ਵੀ ਆ ਜੀ।
ਬਾਕੀ ਆਪਾਂ ਬਾਈ ਜਿਸ ਘਰ ਚ ਵੀਡੀਓ ਬਣਾਈ ਆ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਹੀ ਪਸ਼ੂਆਂ ਚੋਂ ਇਹ ਸੇਲ ਕੀਤੀ ਆ। ਬਾਕੀ ਚੰਗੇ ਸੀਮਨ ਦੀ ਆ। ਤੇ ਇਹ ਤੋਂ ਬਾਈ ਕਿੰਨੀ ਕੁ ਉਮੀਦ ਰਹੂਗੀ ਜੇ ਤਿਆਰ ਹੋਊਗੀ ਚੰਗੀ ਤਰ੍ਹਾਂ?
ਇਹਦਾ ਵੇਟ ਤਾਂ ਜੀ ਹੈਗਾ 20 ਲੀਟਰਾਂ ਦੀ ਪਹਿਲੇ ਸੂਏ ਜੀ।
ਠੀਕ
ਬਹੁਤ ਚੰਗੀ ਤਿਆਰ ਹੋਈ ਹੋਈ ਹੈ ਜੀ।
ਸਹੀ ਗੱਲ ਆ, ਪਲੀ ਪੁਲੀ ਵੀ ਬਾਈ ਚੈੱਕ ਕਰ ਲਓ, ਫੁੱਲ ਆ। ਬਾਕੀ ਆਪਾਂ ਝੋਲੀ ਇੱਕ ਵਾਰੀ ਚੈੱਕ ਕਰਾ ਦਿੰਦੇ ਆ, ਬਹੁਤ ਸੋਹਣੀ ਝੋਲੀ ਆ। ਥੋੜਾ ਮੇਰੇ ਕੈਮਰੇ ਤੋਂ ਬਾਈ ਜ਼ਰੂਰ ਝੱਕਦੀ ਆ, ਨਾ ਤਾਂ ਕੋਈ ਫੋੜ ਸੰਗ, ਬਾਕੀ ਕੱਲਾ ਕੱਲਾ ਥਣ ਆ।
ਲੈ। ਬਸ।
ਥੋੜਾ ਜਿਹਾ ਜੱਕਦੀ ਹੈ ਜੀ ਹੁਣ।
ਹਾਂਜੀ, ਹਾਂ।
ਲੈ ਬਾਈ, ਬਾਕੀ ਦੰਦਾਂ ਚੋਂ ਖੀਰੀ ਵੀ ਆ।
ਹਾਂ, ਦੰਦਾਂ ਤੋਂ ਖੀਰੀ ਆ ਜੀ।
ਜਮਾਂ ਬਾਈ ਪਿਓਰ ਕੱਚੀ ਖੀਰੀ ਆ। ਤੇ ਬਾਈ ਕੀ ਮੁੱਲ ਰਹੂ ਫਿਰ ਇਹਦਾ?
ਮੁੱਲ ਜੀ ਫੋਨ ਤੇ ਕਰ ਦਿਆਂਗੇ।
ਤੇ ਮੁੱਲ ਜਾਇਜ਼?
ਮੁੱਲ ਦੇਣੇ ਲੈਣੀ ਹੋਊ ਜੀ, ਹਾਂ।
ਠੀਕ ਆ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊਗਾ ਤੇ ਮੁੱਲ ਫੋਨ ਤੇ ਹੋਊਗਾ। ਲੈ ਬਾਈ ਇਧਰੋਂ ਵੀ ਆਪਾਂ ਚੈੱਕ ਕਰਾਣੇ, ਮੈਂ ਕਹਿਣਾ ਕਿਆ ਬਾਤ ਆ, ਬੂਥੀ ਚੈੱਕ ਕਰ ਲਓ, ਕਿਆ ਬਾਤਾਂ ਆ, ਜਮਾਂ ਛੋਟਾ ਜਿਹਾ ਮੂੰਹ ਆ, ਚਾਹੇ ਕੌਲੀ 'ਚ ਪਾਣੀ ਪਿਆ ਦਿਓ।
ਹਾਂਜੀ, ਹਾਂ, ਹਾਂਜੀ, ਹਾਂ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।